ਹਾਂਜੀ ਮੰਮਾ, ਬੁਲਾਇਆ ਸੀ?
ਇਸ਼ਿਕਾ, ਬੈਠ। ਤੂੰ ਨਾ ਆਪਣੇ ਕੱਪੜੇ ਕੁਪੜੇ ਫੜ ਤੇ ਬੈਗ 'ਚ ਪਾ, ਚੱਲੀਏ ਵਾਪਸ।
ਕਿੱਥੇ?
ਘਰ ਚੱਲੀਏ, ਕੱਲ ਦੀ ਆਈ ਹੋਈ ਆ।
ਯਾਰ, ਮੈਂ ਨਹੀਂ ਜਾਣਾ ਘਰ। ਮਸਾ ਮਸਾ ਤੇ ਜੇਲ੍ਹ ਤੋਂ ਛੁੱਟ ਕੇ ਆਏ ਆ।
ਇਸ਼ਿਕਾ, ਜਿੱਥੇ ਰਹੀਦਾ ਉਹ ਇਹ ਥੋੜੀ ਕਹੀਦਾ ਵੀ ਆਪਾਂ ਜੇਲ੍ਹ 'ਚ ਰਹਿਣੇ ਆ।
ਪਰ ਉਹ ਇੱਕ ਜੇਲ੍ਹ ਹੈਗੀ ਹੈ ਮੰਮੀ। ਉੱਥੇ ਆਪਾਂ ਕਿੰਨਾ ਦੁਖੀ ਰਹਿੰਦੇ ਹੁੰਦੇ ਸੀ। ਹੁਣ ਇੱਥੇ ਆ ਕੇ ਤੁਸੀਂ ਵੀ ਨੋਟਿਸ ਕੀਤਾ ਹੀ ਹੈ ਕਿ ਮੈਂ ਕਿੰਨੀ ਖੁਸ਼ ਹਾਂ ਤੇ ਤੁਸੀਂ ਆਪਣੇ ਵੱਲ ਵੇਖੋ ਕਿ ਤੁਸੀਂ ਵੀ ਕਿੰਨੇ ਖੁਸ਼ ਹੋ।
ਕੋਈ ਨਹੀਂ, ਫੇਰ ਆ ਜਾਂਗੇ। ਮੇਰੀ ਗੱਲ ਸੁਣ, ਦਾਦੀ ਉਹਨਾਂ ਨੇ ਕਿਹਾ ਸੀ ਨਾ ਇੱਕ ਦਿਨ ਹੀ ਰਹਿਣਾ ਵਾ, ਤੇ ਤੇਰੀ ਭੂਆ ਕਹਿੰਦੀ ਮੇਰਾ ਦਿਲ ਨਹੀਂ ਲੱਗਣ ਦਿਆ, ਫੋਨ ਆਇਆ ਸੀ ਤੇ ਕਹਿੰਦੀ ਇਸ਼ਿਕਾ ਨੂੰ।
ਉਹ ਤੇ ਤੁਹਾਨੂੰ ਵੀ ਪਤਾ ਹੈ ਮੰਮੀ, ਉਹਨਾਂ ਦਾ ਕਿੰਨਾ ਕੁ ਦਿਲ ਲੱਗਦਾ ਮੇਰੇ ਬਿਨਾਂ ਤੇ ਕਿੰਨਾ ਕੁ ਨਹੀਂ ਲੱਗਦਾ। ਉਹਨਾਂ ਨੂੰ ਤਾਂ ਸਗੋਂ ਸ਼ੁਕਰ ਮਨਾਉਣਾ ਚਾਹੀਦਾ ਕਿ ਆਪਾਂ ਚੱਲ ਗਏ ਆ।
ਨਹੀਂ ਇਸ਼ਿਕਾ, ਵੇਖ ਕੰਮ ਤੇ ਹੁੰਦਾ ਨਹੀਂ ਮੰਮੀ ਕੋ, ਤੇ ਨਾਲੇ ਵੇਖ ਬੂਆ ਤੇਰੀ ਤੇ ਕੰਮ ਤੇ ਕਰਦੀ ਨਹੀਂ ਹੈਗੀ, ਫਿਰ ਸਾਰਾ ਕੰਮ ਉਹਨਾਂ ਨੂੰ ਕਰਨਾ ਪੈਂਦਾ। ਮੇਰਾ ਨਾ ਧਿਆਨ ਆ ਤੇਰੀ ਦਾਦੀ ਵੱਲ। ਤੇ ਚੱਲ ਇੱਕ ਰਾਤ ਰਹਿ ਪਿਆ, ਹੁਣ ਵੇਖ ਸ਼ਾਮ ਤੇ ਹੋ ਗਈ ਆ।
ਮੰਮੀ, ਜੇ ਤੁਸੀਂ ਜ਼ਿਆਦਾ ਕਿਹਾ ਤੇ ਫਿਰ ਮੈਂ ਨਾਨੀ ਤੇ ਮਾਮੂ ਨੂੰ ਦੱਸ ਦੇਣਾ ਵਾ ਸਭ ਕੁਝ।
ਇਸ਼ਿਕਾ, ਆ ਕੀ ਗੱਲ ਹੋਈ?
ਮੰਮੀ, ਇਹੀ ਗੱਲ ਹੈਗੀ ਹੈ, ਮੈਂ ਨਹੀਂ ਜਾਣਾ ਉੱਥੇ।
ਮੇਰੀ ਗੱਲ ਸੁਣ, ਅੱਜ ਚੱਲ, ਕੋਈ ਨਹੀਂ, ਹਫਤੇ ਤੱਕ ਆਪਾਂ ਫੇਰ ਆ ਜਾਂਗੇ, ਫਿਰ ਆਪਾਂ ਰਹਿ ਕੇ ਜਾਵਾਂਗੇ 3-4 ਦਿਨ।
ਇੰਨੀ ਮੁਸ਼ਕਿਲ ਨਾਲ ਤਾਂ ਦਾਦੀ ਨੇ ਸਾਨੂੰ ਭੇਜਿਆ, ਉਹ ਵੀ ਭੂਆ ਦਾਦੀ ਦੇ ਕਹਿਣ ਤੇ, ਨਹੀਂ ਤੇ ਦਾਦੀ ਤੇ ਕਦੀ ਵੀ ਨਾ ਭੇਜਣ। ਉਹਨਾਂ ਨੇ ਤੇ ਇਹੀ ਕਹਿਣਾ ਵਾ ਕਿ ਹੁਣੇ ਤੇ ਹੋ ਕੇ ਆਈ ਆ, ਦੁਬਾਰਾ ਜਾਣ ਦਾ ਕੀ ਮਤਲਬ ਹੈਗਾ ਵਾ। ਮੰਮੀ, ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣ, ਫਿਰ ਤੂੰ ਰਹਿ ਪਾ ਤੇ ਮੈਂ ਚੱਲ ਜੰਨੀ ਆ ਫਿਰ।
ਮੰਮੀ, ਤੁਹਾਨੂੰ ਪਤਾ ਵਾ ਮੈਂ ਤੁਹਾਨੂੰ ਉੱਥੇ ਇਕੱਲੇ ਨਹੀਂ ਜਾਣ ਦੇਣਾ।
ਪਰ ਫੋਨ ਆਇਆ ਨਾ, ਮੇਰੀ ਵੀ ਤੇ ਗੱਲ ਮੰਨ ਨਾ।
ਤੇ ਕੋਈ ਗੱਲ ਨਹੀਂ, ਪਾਪਾ ਗੱਲ ਕਰ ਲੈਣਗੇ ਆਪੇ ਯਾਰ।
ਨਹੀਂ ਇਸ਼ਿਕਾ, ਉਹਨਾਂ ਨੇ ਨਹੀਂ ਗੱਲ ਕਰਨੀ, ਤੈਨੂੰ ਪਤਾ ਹੈ ਨਾ, ਫਿਰ ਜ਼ਿਆਦਾ ਬੋਲਣਗੇ।
ਤੇ ਤੁਸੀਂ ਨਾਨੀ ਦੀ ਗੱਲ ਕਰਾ ਦਿਓ।
ਇਸ਼ਿਕਾ, ਤੂੰ ਨਹੀਂ ਸਮਝਦੀ ਮੇਰੀ ਗੱਲ, ਉਹਨਾਂ ਦੀ ਗੱਲ ਨਹੀਂ ਕਰਾਉਣੀ ਹੈਗੀ। ਚੱਲੀਏ।
ਚਾਚੀ ਜੀ।
ਹਾਂ ਸਾਹਿਲ।
ਮੰਮੀ ਕਿੱਥੇ ਆ?
ਮੰਮੀ ਵੀ ਦੱਸ ਦੇਣੀ ਆਵੇ ਫੋਟੋ ਤੇਰੇ ਛੋਟੇ ਹੁੰਦਿਆਂ ਦੀ, ਕਿੱਡੀ ਵਧੀਆ ਈ।
ਓਹੋ ਚਾਚੀ ਜੀ, ਤੁਸੀਂ ਇਹਨੂੰ ਛੱਡੋ, ਮੈਨੂੰ ਮੰਮੀ ਨਾਲ ਬਹੁਤ ਜ਼ਰੂਰੀ ਕੰਮ ਆ।
ਸੁੱਖ ਹੈਗੀ ਆ ਨਾ?
ਮੈਂ ਨਾ ਮੰਮੀ ਨਾਲ ਕੋਈ ਗੱਲ ਕਰਨੀ ਆ।
ਗੱਲ ਕਰਨੀ ਹੈ?
ਹਾਂਜੀ।
ਜ਼ਰੂਰੀ ਕੰਮ ਹੈ?
ਬਹੁਤ ਜ਼ਰੂਰੀ ਕੰਮ ਆ।
ਤੇ ਮੈਂ ਬੁਲਾ ਦਿੰਨੀ ਆ। ਉੱਧਰ ਬੈਠੇ, ਸੀਮਾ ਆਈ ਹੋਈ ਹੈ ਨਾ, ਤੇ ਸੀਮਾ ਦੇ ਨਾਲ ਬੈਠੇ ਹੋਏ ਆ।
ਤੁਸੀਂ ਬੁਲਾਓ ਮੰਮਾ ਨੂੰ, ਬੁਲਾ ਕੇ ਲੈ ਕੇ ਆਓ।
ਅੱਜ ਕੋਈ ਸਪੈਸ਼ਲ ਹੀ ਗੱਲ ਕਰਨੀ ਤੂੰ?
ਸਪੈਸ਼ਲ ਗੱਲ ਨਹੀਂ ਗੀ, ਮੈਂ ਤੁਹਾਨੂੰ ਕੀ ਦੱਸਾਂ।
ਜੇ ਤੇ ਕੁਝ ਖਾਣਾ ਪੀਣਾ ਹੀ ਆ ਨਾ, ਤੇ ਮੈਨੂੰ ਹੁਣ ਦੱਸ ਦੇ, ਮੈਂ ਬਣਾ ਦੇਣੀ, ਉਹਨਾਂ ਨੂੰ ਬੈਠੇ ਰਹਿਣ ਦੇ ਉੱਧਰ।
ਉਹ ਚਾਚੀ ਜੀ, ਖਾਣਾ ਹੀ ਹੁੰਦਾ ਨਾ ਤੇ ਮੈਂ ਤੁਹਾਨੂੰ ਆ ਕੇ ਦੱਸ ਦੇਣਾ ਸੀ। ਬੜੀ ਜ਼ਰੂਰੀ ਗੱਲ ਆ। ਇਸ ਘਰ ਦੇ ਵਿੱਚ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਕਿ ਦੁਨੀਆ ਵਿੱਚ ਹੋਣ ਕੀ ਦਿਆ ਵਾ।
ਚੰਗਾ ਭਰਾਵਾ, ਤੇਰੀ ਮੰਮੀ ਨੂੰ ਬੁਲਾ ਕੇ ਲਿਆਉਣੀ ਆ, ਤੂੰ ਹੀ ਇਹ ਦੱਸ ਦੇ ਦੁਨੀਆ 'ਚ ਹੁੰਦਾ ਹੀ ਕੀ ਪਿਆ, ਤੈਨੂੰ ਸਭ ਕੁਝ ਪਤਾ ਲੱਗਦਾ।
ਜਾਓ ਬੁਲਾ ਕੇ ਲਿਆਓ। ਮੈਨੂੰ ਤਾਂ ਲੱਗਦਾ ਨਾ ਇਸ ਘਰ ਦੇ ਵਿੱਚ ਸਾਰਿਆਂ ਨੇ ਅੱਖਾਂ ਤੇ ਪੱਟੀ ਬੰਨੀ ਹੋਈ ਆ। ਜਿਵੇਂ ਕੋਈ ਕਹਿ ਦਿੰਦਾ ਵਾ ਤੇ ਉਹੀ ਸੱਚ ਮੰਨ ਲੈਂਦੇ ਤੁਸੀਂ।
ਤੇਰੇ ਸਮੇਤ। ਵੇ ਬੁਲਾ ਲੈਣੀ ਆ, ਗੁੱਸਾ ਕਿਉਂ ਕਰਦਾ ਪਿਆ ਮੈਂ?
ਜਾਓ ਬੁਲਾ ਕੇ ਲਿਆਓ ਮੰਮੀ ਨੂੰ।
ਬੁਲਾਨੀ ਆ।
ਇਸ਼ਿਕਾ, ਤੂੰ ਮੇਰੀ ਬੀਬੀ ਧੀ ਹੈ ਨਾ, ਵੇਲਾ ਜਿੱਦ ਨਹੀਂ ਕਰੀਦੀ ਹੁੰਦੀ। ਚੱਲ ਚੱਲੀਏ। ਚਾਚੀ।
ਕਾਹਦੀ ਜਿੱਦ ਕਰਦੇ ਪਏ ਪੁੱਤਰ?
ਕੁਛ ਨਹੀਂ, ਐਵੇਂ ਕਹਿੰਦੀ ਘੁੰਮਣ ਚੱਲੀਏ। ਮੈਂ ਕਿਹਾ ਰੋਜ਼ ਦਿਹਾੜੀ ਕਿੱਥੇ ਘੁੰਮਣ ਜਾਣਾ ਵਾ।
ਕਿਉਂ ਨਹੀਂ ਜਾਣਾ? ਚਲੇ ਜਾਂਦੇ ਆ, ਮੈਂ ਲੈ ਜਾਨੀ ਇਹਨੂੰ ਨਾਲ ਆਪਣੇ। ਤੂੰ ਐਵੇਂ ਕਹੀ ਜਾਨੀ ਨਹੀਂ ਜਾਣਾ, ਜਾਣਾ ਕਿਉਂ ਨਹੀਂ ਆ?
ਨਹੀਂ ਚਾਚੀ, ਮੈਂ ਸੋਚਦੀ ਹਾਂ ਵੀ ਅੱਜ ਚੱਲੀ ਜਾਈਏ ਘਰ।
ਕਿੱਥੇ ਚਲੇ ਜਾਈਏ?
ਘਰ।
ਕਿਤੇ ਨਹੀਂ ਜਾਣਾ, ਇੱਥੇ ਰਹਿਣਾ 2-3 ਦਿਨ ਹੁਣ। ਬਹੁਤੀ ਗੱਲ ਤੇਰੀ ਸੱਸ ਦੀ ਹੈ ਨਾ, ਅਸੀਂ ਆਪੇ ਉਹਨੂੰ ਫੋਨ ਕਰ ਦਾਂਗੇ ਕਿਸੇ ਅਸੀਂ ਕੁੜੀ ਨੂੰ ਨਹੀਂ ਭੇਜਣਾ ਇਹ 2-3 ਦਿਨ। ਲੈ, ਜਿਹੜੇ ਕੰਮ ਆਈ ਮੈਂ ਭੁੱਲ ਹੀ ਗਈ ਆ। ਮੰਮੀ ਕਿੱਥੇ ਤੇਰੇ?
ਉਹ ਕਿਚਨ 'ਚ ਸੀ।
ਕਿਚਨ 'ਚ ਮੈਨੂੰ ਤੇ ਨਜ਼ਰ ਨਹੀਂ। ਚਲ ਮੈਂ 2 ਮਿੰਟ, ਮੈਨੂੰ ਉਹਨਾਂ ਨਾਲ ਕੰਮ ਹੈਗਾ ਵਾ, ਮੈਂ ਦੇਖ ਕੇ ਆਨੀ ਆ।
ਠੀਕ ਹੈ।
ਨਹੀਂ ਦਿਲ ਕਰੇਗਾ ਤਾਂ ਨਾ ਜਾਈ ਬਬਲੇ। ਲੈ ਭੈਣ ਜੀ, ਚਾਹ ਬਣਾਉਂਦੇ ਪਏ ਹੋ?
ਹਾਂ, ਬਣ ਗਈ ਹੈ।
ਤੇ ਮੈਨੂੰ ਆਵਾਜ਼ ਦੇ ਦਿੰਦੇ, ਮੈਂ ਬਣਾ ਦਿੰਦੀ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਪਤਾ ਨਹੀਂ ਸਾਹਿਲ ਆਇਆ ਜੇ ਬਾਹਰੋਂ ਤੇ ਕਹਿੰਦਾ ਮੰਮੀ ਨੂੰ ਬੁਲਾ।
ਤੇ ਤੂੰ ਪੁੱਛ ਲੈ ਕੀ ਕੰਮ ਹੈ।
ਮੈਂ ਤੇ ਉਹਨੂੰ ਪੁੱਛਿਆ ਵਾ, ਕਹਿੰਦਾ ਤੁਸੀਂ ਘਰ ਬੈਠੀਆਂ ਰਹਿੰਦੀਆਂ, ਤੁਹਾਨੂੰ ਸਵਾਹ ਪਤਾ ਲੱਗਦਾ ਵਾ, ਤੁਹਾਨੂੰ ਬੁਲਾਣ ਡਿਆ, ਜਾਓ 2 ਮਿੰਟ। ਤਪਿਆ ਪਿਆ, ਪਤਾ ਨਹੀਂ ਕਿਉਂ।
ਤੇ ਇੱਥੇ ਬੁਲਾ ਲੈ ਸੂ।
ਤੁਸੀਂ ਆ ਜਾਓ, ਅੱਗੇ ਤਪਿਆ ਪਿਆ ਗਰਮੀ ਦੇ ਵਿੱਚ, ਤੇ ਉਹਦੇ ਸਾਹਮਣੇ ਚਾਹ ਦਾ ਨਾਮ ਨਾ ਲੈ ਲੈਣਾ, ਹੋਰ ਤਪ ਜਾਣਾ ਜੇ।
ਚਲੋ।
ਚਲੋ।
ਹਾਂ ਸਾਹਿਲ, ਬੋਲ, ਦੱਸ।
ਮੰਮੀ, ਤੁਹਾਡੇ ਨਾਲ ਦੀਦੀ ਨੇ ਕੋਈ ਗੱਲ ਕੀਤੀ ਸੀ?
ਕਿਹੜੀ ਗੱਲ?
ਭਾਜੀ ਵੱਲੋਂ ਕੋਈ ਨੌਕਰੀ ਦੀ ਗੱਲ ਕੀਤੀ ਹੋਵੇ ਉਹਨਾਂ ਦੀ।
ਨੌਕਰੀ? ਨੌਕਰੀ ਕਾਹਦੀ? ਉਹਨਾਂ ਦਾ ਤੇ ਆਪਣਾ ਕੰਮ ਹੈਗਾ, ਉਹਨੇ ਕਾਹਦੀ ਨੌਕਰੀ ਦੀ ਗੱਲ ਕਰਨੀ ਆ?
ਉਹ ਚਾਚੀ ਜੀ, ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਸਾਰਿਆਂ ਨੇ ਨਾ ਅੱਖਾਂ ਤੇ ਪੱਟੀ ਬੰਨੀ ਆ, ਤੁਹਾਨੂੰ ਜਿਵੇਂ ਕੋਈ ਕੁਝ ਕਹਿ ਦਿੰਦਾ ਨਾ, ਤੁਸੀਂ ਉਹੀ ਸੱਚ ਮੰਨ ਲੈਂਦੇ ਜੇ।
ਹਾਏ ਹਾਏ, ਗੱਲ ਕਰ ਸਿੱਧੀ ਸਿੱਧੀ।
ਉਹ ਤੁਹਾਨੂੰ ਪਤਾ ਉਹਨਾਂ ਦਾ ਕੋਈ ਆਪਣਾ ਆਪਣਾ ਕੰਮ ਨਹੀਂ ਆ ਉਹ ਨਾ।
ਹੌਲੀ ਬੋਲ, ਸੀਮਾ ਅੰਦਰ ਬੈਠੀ ਹੈ, ਕੀ ਬੋਲੀ ਜਾਨਾ ਤੂੰ?
ਤੇ ਮੰਮੀ, ਉਹਨਾਂ ਨੂੰ ਵੀ ਸਭ ਕੁਝ ਪਤਾ ਹੀ ਆ, ਜਾਂ ਤੇ ਮੈਨੂੰ ਲੱਗਦਾ ਵਾ ਉਹਨਾਂ ਤੋਂ ਵੀ ਲੁਕਾ ਕੇ ਰੱਖਿਆ ਭਾਜੀ ਨੇ।
ਕੀ ਲੁਕਾਇਆ? ਸਿੱਧੀ ਗੱਲ ਕਰ ਤੂੰ ਮੇਰੇ ਨਾਲ।
ਉਹ ਮੰਮੀ, ਉਹਨਾਂ ਦਾ ਕੋਈ ਆਪਣਾ ਕੰਮ ਨਹੀਂ ਆ, ਉਹ ਹੋਟਲ ਦੇ ਵਿੱਚ ਨਾ ਵੇਟਰ ਦਾ ਕੰਮ ਕਰਦੇ ਆ।
ਵੇਟਰ? ਤੇਰਾ ਦਿਮਾਗ ਸਹੀ ਹੋ?
ਤੂੰ ਪਾਗਲ ਹੋ ਗਿਆ ਹੈ? ਦਿਮਾਗ ਹਿੱਲ ਗਿਆ ਈ ਉਹਨਾਂ ਦਾ? ਪਰਮਾਤਮਾ ਹੀ ਤਾਂ ਉਹਨਾਂ ਕੋਲ ਸਭ ਕੁਝ, ਚੰਗੇ ਖਾਂਦੇ ਪੀਂਦੇ ਘਰਾਂ ਦੇ ਉਹ ਹੈ, ਵਧੀਆ ਉਹਨਾਂ ਦੇ ਕਾਰੋਬਾਰ, ਉਹਨੂੰ ਵੇਟਰ ਲੱਗਣ ਦੀ ਕੀ ਲੋੜ ਹੈ?
ਆ ਜਿਵੇਂ ਤੁਸੀਂ ਦੋਵੇਂ ਸ਼ੌਕ ਹੋਏ ਜੇ ਨਾ, ਉਵੇਂ ਮੈਂ ਸ਼ੌਕ ਹੋਇਆ ਸੀਗਾ ਜਦੋਂ ਮੇਰੇ ਦੋਸਤ ਨੇ ਕਹੀ ਸੀ ਇੰਨੀ ਗੱਲ।
ਤੇ ਤੂੰ ਦੋਸਤ ਦੀ ਗੱਲ ਤੇ ਵਿਸ਼ਵਾਸ ਕਰ ਲਿਆ?
ਮੈਂ ਉਹਦੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ, ਸਗੋਂ ਮੈਂ ਆਪ ਜਾ ਕੇ ਨਾ ਹੋਟਲ ਦੇ ਵਿੱਚ ਦੇਖ ਕੇ ਆਇਆ ਆਪਣੀ ਅੱਖਾਂ ਨਾਲ।
ਕੀ ਵੇਖਿਆ ਉਹਨੇ?
ਉਹ ਇਦਾਂ ਕਰਦੇ ਸੀ, ਇੱਕ ਟਰੇ ਫੜ ਕੇ ਨਾ ਪਾਣੀ ਪਿਆਉਂਦੇ ਸੀ, ਵੇਟਰ ਦਾ ਕੰਮ ਕਰਦੇ ਸੀ ਉੱਥੇ।
ਵੀ ਉਹਨੂੰ ਭੁਲੇਖਾ ਪਿਆ ਹੋਣਾ ਏ।
ਭੈਣ ਜੀ, ਤੁਸੀਂ ਸਮਝੋ।
ਉਹ ਮੰਮੀ, ਮੈਨੂੰ ਮੇਰੀਆਂ ਅੱਖਾਂ ਦਾ ਭੁਲੇਖਾ ਪੈ ਜਾਊਗਾ? ਮੈਂ ਆਪਣੀ ਅੱਖਾਂ ਨਾਲ ਵੇਖ ਕੇ ਆਇਆ ਵਾਂ।
ਉਹ ਕਹਿੰਦਾ ਮੈਂ ਵੇਖਿਆ ਵੈ।
ਉਹ ਇੱਕ ਵੇਟਰ ਆ ਵੇਟਰ, ਕੋਈ ਆਪਣਾ ਕੰਮ ਨਹੀਂ ਉਹਨਾਂ ਦਾ।
ਤੈਨੂੰ ਸ਼ਰਮ ਨਹੀਂ ਆਉਂਦੀ ਕਿਵੇਂ ਬੋਲਦਾ ਮੈਂ ਵੇਟਰ ਹੈ, ਵੇਟਰ ਹੈ।
ਤੇ ਮੰਮੀ ਹੁਣ ਜੇ ਵੇਟਰ ਆ ਤਾਂ ਵੇਟਰ ਹੀ ਕਹੂੰਗਾ, ਹੁਣ ਬੋਸ ਤੇ ਕਹਿਣ ਨਹੀਂ ਲੱਗਾ ਮੈਂ।
ਇਹ ਨਹੀਂ ਹੋ ਸਕਦਾ, ਮੇਰਾ ਦਿਲ ਨਹੀਂ ਕਦੀ ਮੰਨ ਸਕਦਾ ਕਿ ਲੱਕੀ ਐਵੇਂ ਦਾ ਕੰਮ ਕਰ ਸਕਦਾ ਹੈ।
ਉਹ ਮੰਮੀ ਜੇ ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ, ਜਾਓ ਜਾ ਕੇ ਦੀਦੀ ਨੂੰ ਪੁੱਛ ਕੇ ਆਓ।
ਤੂੰ ਸੱਚੀ ਮੁੱਚੀ ਵੇਖਿਆ ਸੀ?
ਮੰਮੀ ਮੈਂ ਆਪਣੀ ਅੱਖਾਂ ਨਾਲ ਵੇਖ ਕੇ ਆਇਆ ਵਾਂ।
ਦੇਖ ਲੈ ਸਾਹਿਲ, ਇਹ ਗੱਲ ਬਹੁਤ ਵੱਡੀ ਹੂੰ।
ਇਹ ਨਾ ਹੋਵੇ ਮੈਂ ਸੀਮਾ ਕੋਲੋਂ ਪੁੱਛ ਲਵਾਂ ਤੇ ਉਹ ਅੱਗੇ ਹੀ ਪਰੇਸ਼ਾਨ ਹੈਗੀ ਆ ਤੇ ਹੋਰ ਕੁੜੀ ਦੁਖੀ ਹੋ ਜਾਏ।
ਆ ਪਰ ਪਰੇਸ਼ਾਨੀ ਦੱਸਦੀ ਵੀ ਨਹੀਂ ਨਾ ਪਈ ਭੈਣ ਜੀ, ਉਹ ਸਾਨੂੰ ਲੱਗਦਾ ਨਾ, ਉਹ ਕਹਿੰਦੀ ਮੈਂ ਬਹੁਤ ਵਧੀਆ ਵਾਂ।
ਮੰਮੀ ਤੁਸੀਂ ਨਾ ਇੱਕ ਵਾਰੀ ਦੀਦੀ ਨਾਲ ਅਰਮਾਨ ਨਾਲ ਗੱਲ ਕਰੋ, ਵੇਖਿਓ ਸਭ ਸੱਚ ਉਹਨਾਂ ਨੇ ਦੱਸ ਦੇਣਾ ਵਾ। ਮੈਂ ਆਪਣੀ ਅੱਖੀਂ ਵੇਖ ਕੇ ਆਇਆ ਮੰਮੀ, ਜਾਂ ਤਾਂ ਹੋਵੇ ਨਾ ਮੈਂ ਕਿਸੇ ਦੀ ਕਹੀ ਹੋਈ ਗੱਲ ਤੇ ਯਕੀਨ ਕੀਤਾ ਹੋਵੇ, ਹੁਣ ਮੇਰੀ ਅੱਖਾਂ ਥੋੜੀ ਝੂਠ ਬੋਲਣਗੀਆਂ।
ਮੰਜੂ, ਇਹ ਹੋ ਸਕਦਾ ਇਸ ਤਰ੍ਹਾਂ?
ਇਹ ਹੋ ਸਕਦਾ ਨਹੀਂ, ਹੈਗਾ ਹੀ ਇਦਾਂ ਵਾ।
ਦੇਖੋ ਭੈਣ ਜੀ, ਸੀਮਾ ਨੂੰ ਨਾ ਇੱਕ ਵਾਰੀ ਬਿਠਾ ਕੇ ਨਾ ਪੁੱਛ ਲਓ, ਕਿਉਂ ਕੱਲ ਦੇ ਵਿੱਚ ਉਹਦੀ ਕੁੜੀ ਵੀ ਕੁਝ ਕਹਿਣਾ ਚਾਹੁੰਦੀ ਸੀ ਪਰ ਉਹਨੇ ਕਿਹਾ ਨਹੀਂ।
ਇੱਕ ਤੇ ਬੋਲਦੀ ਨਹੀਂ ਪਈ ਮੂੰਹੋਂ, ਮੈਂ ਕੀ ਕਰਾਂ ਮੰਜੂ, ਮੈਂ ਉਹਦੇ ਅੰਦਰ ਕਿਵੇਂ ਵੜ ਕੇ ਦੱਸਾਂ, ਦੱਸ ਗੱਲ ਕਰਾਂ।
ਬੋਲਦੀ ਤੇ ਭੈਣ ਜੀ ਉਹ ਸ਼ੁਰੂ ਤੋਂ ਹੀ ਨਹੀਂ, ਸ਼ੁਰੂ ਤੋਂ ਵੀ ਘੱਟ ਹੀ ਬੋਲਦੀ ਹੈ, ਪਰ ਉਹਦੇ ਕੋਲ ਨਾ ਪੁੱਛਣਾ ਪੈਣਾ ਜੀ।
ਪੁੱਛਣਾ ਪੈਣਾ ਨਹੀਂ ਆ, ਤੁਸੀਂ ਜਾਓ ਤੇ ਹੁਣ ਪੁੱਛ ਕੇ ਆਓ।
ਤੈਨੂੰ ਲੱਗਦਾ ਮੈਨੂੰ ਦੱਸੇਗੀ ਸਾਰਾ ਕੁਛ?
ਤੁਸੀਂ ਆਪ ਇਹ ਮੰਮਾ ਹੁਣ ਤੁਸੀਂ ਆਪੇ ਵੇਖੋ। ਨਾਲੇ ਜੇ ਇੰਨੀ ਗੱਲ ਆ ਨਾ ਤੇ ਮੈਂ ਤਾਂ ਨਹੀਂ ਦੀਦੀ ਨੂੰ ਉੱਧਰ ਭੇਜਣਾ ਵਾਪਸ।
ਮੇਰੀ ਗੱਲ ਸੁਣ, ਤੂੰ ਗੱਲ ਕਰਕੇ ਵੇਖ।
ਤੇ ਭੈਣ ਜੀ ਉਹਨੇ ਕਾਹਦੇ ਵਾਸਤੇ ਗੱਲ ਕਰਨੀ, ਉਹਨੇ ਫਿਰ ਬੱਚੇ ਦਾ ਬੱਚਾ ਰਹਿਣਾ, ਭੈਣ ਭਰਾਵਾਂ ਦੀ ਕੋਈ ਇੰਨ ਬਿੰਨ ਹੋ ਗਈ ਫੇਰ। ਚਲੋ ਤੁਸੀਂ ਤੇ ਮੈਂ ਚੱਲਦੇ ਦੋਨੇ ਜਾਣੇ, ਚਲੋ ਪੁੱਛ ਕੇ ਆਉਂਦੇ ਹਾਂ,
ਆਹੋ ਤੁਸੀਂ ਨਾ ਚਾਚੀ ਨਾਲ ਜਾਓ, ਚਾਚੀ ਆਪੇ ਗੱਲ ਕਰ ਲੈਣਗੇ।
ਮੈਂ ਆਪੇ ਕਰ ਲੈਣੀ ਗੱਲ। ਚਲੋ
ਮੈਂ ਜਦੋਂ ਉਹਨੂੰ ਚੁੱਪ ਕਰਕੇ ਮੂੰਹ ਲਟਕਾ ਕੇ ਬੈਠੀ ਵੇਖਦੀ ਆ ਨਾ, ਤੇ ਮੇਰਾ ਤਾਂ ਜਿਗਰਾ ਹੀ ਨਹੀਂ ਪੈਂਦਾ, ਮੈਂ ਕੀ ਕਰਾਂ?
ਕੋਈ ਗੱਲ ਨਹੀਂ, ਤੁਸੀਂ ਉੱਠੋ ਜਾਓ ਚਾਚੀ, ਤੁਸੀਂ ਮੰਮੀ ਨੂੰ ਲੈ ਕੇ ਜਾਓ।
ਚਲੋ ਪੁੱਛਦੇ ਹਾਂ,
ਪੱਕੀ ਗੱਲ ਹੈ ਨਾ?
ਉਹ ਸਭ ਸੱਚ ਨਾ ਉਹਨਾਂ ਨੇ ਆਪ ਹੀ ਦੱਸ ਦੇਣਾ ਵਾ, ਤੁਸੀਂ ਜਾਓ ਚਾਚੀ ਲੈ ਕੇ ਜਾਓ ਮੰਮੀ ਨੂੰ।
ਚਲੋ ਚਲੋ
ਮੰਜੂ, ਮੇਰੀ ਗੱਲ ਸੁਣ, ਤੂੰ ਰਸੋਈ ਦਾ ਕੰਮ ਦੇਖ ਤੇ ਮੈਂ ਗੱਲ ਕਰਨੀ, ਹੋ ਸਕਦਾ ਹੈ ਸ਼ਾਇਦ ਨਾ ਗੱਲ ਕਰੇ, ਠੀਕ ਹੈ? ਤੇ ਮੈਂ ਇੱਕ ਵਾਰੀ ਗੱਲ ਕਰਕੇ ਵੇਖਦੀ ਹਾਂ, ਜੇ ਨਹੀਂ ਮੈਨੂੰ ਦੱਸੇਗੀ ਫਿਰ ਤੂੰ ਗੱਲ ਕਰ।
ਚਲੋ ਦੇਖ ਲਓ, ਦੇਖ ਲਓ, ਆਰਾਮ ਨਾਲ ਕਰਨਾ ਕੁੜੀ ਦੇ ਨਾਲ ਗੱਲ, ਤੇ ਸਾਹਿਲ ਵਾਲੀ ਗੱਲ ਨਾ ਦੱਸਣਾ ਨੂੰ ਅਜੇ
ਨਾ ਨਾ, ਅਜੇ ਨਹੀਂ ਦੱਸਣੀ ਮੈਂ, ਤੂੰ ਵੀ ਨਾ ਗੱਲ ਕਰੀ।
ਨਾ, ਪਤਾ ਕਿ ਐਵੇਂ ਟੈਨਸ਼ਨ ਲੈ ਲਵੇ।
ਆ
ਚਲੋ ਜਾਓ।
ਮੰਮਾ ਆਜੋ।
ਸੀਮਾ, ਕੀ ਸੋਚਦੀ ਪਈ ਹੈ ਬੈਠੀ?
ਕੁਛ ਨਹੀਂ ਸੋਚਣਾ ਕੀ ਆ, ਮੈਂ ਕਹਿੰਦੀ ਆ ਵੀ ਮੈਂ ਚੱਲੀਏ ਤੇ ਇਸ਼ਿਕਾ ਮੰਨਣ ਨਹੀਂ ਦਈ ਵੀ ਰਹਿਣਾ।
ਕਿੱਥੇ ਚਲੀ ਗਈ?
ਘਰ ਕੱਲ੍ਹ ਦੇ ਆਏ ਹੁਣ।
ਤੇ ਤੂੰ ਜੰਗਲ 'ਚ ਬੈਠੀ ਹੈ?
ਨਹੀਂ ਨਹੀਂ, ਜੰਗਲ 'ਚ ਤਾਂ ਨਹੀਂ ਬੈਠੀ ਹੈਗੀ।
ਤੇ ਇਹ ਘਰ ਤੇਰਾ ਵੀ ਹੈ।
ਹਾਂਜੀ।
ਹਾਂਜੀ, ਦੱਸੋ ਮੰਮਾ, ਕੀ ਗੱਲ?
ਘਰ ਚਲੀਏ, ਕੱਲ ਦੀ 10 ਵਾਰੀ ਕਹਿ ਬੈਠੀ ਹੈ, ਘਰ ਚਲੀਏ, ਘਰ ਚਲੀਏ, ਜਿਵੇਂ ਘਰ ਪਤਾ ਨਹੀਂ ਕਿਹੜੇ ਇੰਨੀ ਮੂੰਗੀ ਦਲਨੀ ਜਾ ਕੇ।
ਮੰਮਾ, ਪਿੱਛੇ ਵੇਖ ਮੰਮਾ ਵਾ, ਰੀਤ ਆ, ਫਿਰ ਵੇਖਣਾ ਪੈਂਦਾ ਵਾ। ਇਹ ਵੀ ਜਾਂਦੇ ਆ ਕੰਮ ਤੇ, ਤੇ ਫਿਰ ਮੈਂ ਕਿਹਾ ਚਲ ਮੈਂ ਚੱਲ ਜਾਂਦੀ, ਕੰਮ ਕਰ ਵੀ ਫਿਰ ਉਹਨਾਂ ਕਿ ਮੰਮਾ ਕੋ ਹੁੰਦਾ ਵਾ।
ਸੀਮਾ, ਮੇਰੀ ਗੱਲ ਸੁਣ, ਸਭ ਠੀਕ ਠਾਕ ਹੈ ਨਾ?
ਹਾਂਜੀ, ਸਭ ਠੀਕ ਆ।
ਮੈਂ ਤੈਨੂੰ ਬਾਰ-ਬਾਰ ਪੁੱਛਦੀ ਪਈ ਆ, ਮੈਨੂੰ ਇੰਜ ਕਿਉਂ ਲੱਗਦਾ ਸੀਮਾ ਕਿ ਤੂੰ ਮੇਰੇ ਅੱਗੇ ਸੱਚ ਨਹੀਂ ਬੋਲਦੀ ਪਈ?
ਨਹੀਂ ਮੰਮਾ, ਐਸੀ ਨਹੀਂ ਕੋਈ ਗੱਲ ਹੈਗੀ, ਮੈਂ ਠੀਕ ਠਾਕ ਆ। ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਕੋਲ ਕੋਈ ਲੁਕਾ ਰੱਖਦੀ ਆ?
ਹਾਂ,
ਮੈਂ ਤੇ ਅੱਜ ਤੱਕ ਕਦੀ ਕੋਈ ਤੁਹਾਡੇ ਕੋਲ ਲੁਕਾ ਹੀ ਨਹੀਂ ਰੱਖਿਆ।
ਜਿਹੜੀ ਛੋਟੀ ਹੁੰਦੀ ਸਾਰੀ ਇੱਕ ਇੱਕ ਗੱਲ ਨਾ ਸਾਰਿਆਂ ਨੂੰ ਪਤਾ ਲੱਗਦਾ ਹੁੰਦਾ ਸੀ, ਚੀਕ ਚੀਕ ਕੇ ਰੌਲਾ ਪਾਉਂਦੀ ਹੁੰਦੀ ਸੀ। ਅੱਜ ਹੁਣ ਸਹੁਰਿਆਂ ਦੇ ਘਰ ਜਾ ਕੇ ਨਾ ਪਰਦੇ ਪਾਉਣ ਲੱਗ ਪਈ ਹੈ ਸਾਰੀਆਂ ਗੱਲਾਂ ਤੇ।
ਨਹੀਂ ਮੰਮਾ, ਐਸੀ ਨਹੀਂ ਕੋਈ ਗੱਲ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ ਤੇ ਸਿਆਣੀਆਂ ਹੋ ਜਾਂਦੀਆਂ। ਪੇਕਿਆਂ ਨੂੰ ਪੇਕੀ ਥਾਂ ਰੱਖੀਦਾ ਹੈ ਤੇ ਸਹੁਰਿਆਂ ਨੂੰ ਸਹੁਰੇ ਥਾਂ ਰੱਖੀਦਾ ਹੈ।
ਹਾਂ, ਮੇਰੀ ਧੀ ਨੂੰ ਕੁਝ ਜ਼ਿਆਦਾ ਹੀ ਅਕਲ ਆ ਗਈ ਹੋਈ ਹੈ, ਹੈ ਨਾ? ਇਹਨੂੰ ਤੇ ਜ਼ਿਆਦਾ ਕੋਈ ਜਗ੍ਹਾ ਰੱਖਣ ਦਾ ਪਤਾ। ਸੀਮਾ ਪੁੱਤ, ਸਾਰਾ ਕੁਝ ਠੀਕ ਹੈ ਨਾ ਉੱਥੇ?
ਹਾਂਜੀ, ਸਭ ਕੁਝ ਠੀਕ ਆ।
ਸੀਮਾ, ਮੈਨੂੰ ਇੱਕ ਗੱਲ ਦੱਸ, ਕਿਸੇ ਚੀਜ਼ ਦੀ ਲੋੜ ਹੈ?
ਨਹੀਂ ਮੰਮਾ, ਮੇਰਾ ਵਿਆਹ ਇੰਨਾ ਸੋਹਣਾ ਕੀਤਾ, ਸਭ ਕੁਝ ਦਿੱਤਾ ਤੇ ਚੀਜ਼ ਦੀ ਤੇ ਹੁਣ ਕੋਈ ਕਮੀ ਨਹੀਂ ਹੈਗੀ ਮੇਰੇ ਕੋਲ। ਸਭ ਕੁਝ ਤੇ ਤੁਸੀਂ ਦਿੱਤਾ ਵਾ। ਜੇ ਮੈਨੂੰ ਕੋਈ ਚੀਜ਼ ਦੀ ਲੋੜ ਹੁੰਦੀ, ਮੈਂ ਤੇ ਬਿਨ ਝਿਜਕ ਤੁਹਾਡੇ ਕੋਲ ਆ ਕੇ ਮੰਗ ਲੈਣੀ ਸੀ।
ਮੈਨੂੰ ਇੱਦਾਂ ਕਿਉਂ ਲੱਗਦਾ ਸੀਮਾ ਕਿ ਤੂੰ ਪਰੇਸ਼ਾਨ ਹੈ? ਕਿਉਂ ਐਸਾ? ਮੈਨੂੰ ਸੀਮਾ ਵੇਖ, ਮੈਂ ਤੇਰੀ ਮਾਂ ਵਾਂ, ਮੇਰੇ ਤੋਂ ਕੋਈ ਗੱਲ ਨਾ ਲੁਕਾ ਮੇਰਾ ਪੁੱਤ। ਮੈਨੂੰ ਦੱਸ ਕੋਈ ਗੱਲ ਹੈ ਤੇ ਕਿਸੇ ਚੀਜ਼ ਦੀ ਲੋੜ ਹੈ, ਮੈਂ ਤਾਂ ਹਰ ਟਾਈਮ ਤੇਰੇ ਨਾਲ ਖੜੀ ਹਾਂ। ਤੂੰ ਮੈਨੂੰ ਦੱਸ ਕਿੱਥੇ ਤੈਨੂੰ ਸਾਡੀ ਲੋੜ ਹੈ? ਤੇਰਾ ਵੀਰਾ, ਕਿਰਨ, ਸਾਰੇ, ਤੇਰੀ ਚਾਚੀ, ਸਾਹਿਲ ਸਭ ਤੇਰੇ ਨਾਲ ਨੇ। ਪੁੱਤ, ਤੂੰ ਮੂੰਹ ਕੱਢ ਕੇ ਤੇ ਵੇਖ, ਦੱਸ ਤੈਨੂੰ ਕੀ ਚਾਹੀਦਾ ਹੈ? ਕਿਉਂ ਮੈਂ ਕੱਲ ਦੀ ਵੇਖ ਨਾ ਤੇਰੇ ਮੂੰਹ ਤੇ ਹਾਸਾ ਨਾ ਕੁਛ, ਕੀ ਲੁਕਾਉਂਦੀ ਪਈ ਹੈ ਤੂੰ ਦੱਸ?
ਕੋਈ ਗੱਲ ਹੋਵੇ ਤੇ ਮੰਮਾ ਮੈਂ ਲੁਕਾਵਾਂ? ਕੋਈ ਐਸੀ ਗੱਲ ਨਹੀਂ ਹੈਗੀ, ਕੁਛ ਨਹੀਂ ਲੁਕਾਉਂਦੀ। ਤੁਸੀਂ ਨਾ ਐਵੇਂ ਗੱਲ ਆਪਣੇ ਦਿਲ ਤੇ ਲਾਈ ਹੋਈ ਆ ਵੀ ਮੈਂ ਪਰੇਸ਼ਾਨ ਆ।
ਕੁੜੀਆਂ ਪੇਕੇ ਆ ਕੇ ਇੰਨੀਆਂ ਖੁਸ਼ ਹੁੰਦੀਆਂ ਨੇ ਤੇ ਤੂੰ ਕਿਉਂ ਨਹੀਂ ਖੁਸ਼ ਹੈਗੀ ਮੇਰੇ ਪੁੱਤ?
ਨਹੀਂ ਮੰਮਾ, ਮੈਂ ਖੁਸ਼ ਆ।
ਸੀਮਾ, ਮੇਰੀ ਗੱਲ ਸੁਣ, ਸੱਸ ਤੇਰੀ ਮਤਰੇਈ ਹੈ, ਕਿਧਰੇ ਉਹ ਤੈਨੂੰ ਤੰਗ ਤੇ ਨਹੀਂ ਕਰਦੀ? ਤੈਨੂੰ ਕੁਛ ਕਹਿੰਦੀ ਤੇ ਨਹੀਂ?
ਨਹੀਂ ਨਹੀਂ, ਮਤਈ ਤੇ ਹੈਗੀ ਆ, ਪਰ ਪਿਆਰ ਸਾਨੂੰ ਸਕਿਆਂ ਨਾਲ ਵੀ ਵੱਧ ਕਰਦੀ ਆ। ਇਹਨਾਂ ਨਾਲ ਵੀ ਬਹੁਤ ਪਿਆਰ ਕਰਦੀ ਆ ਤੇ ਮੇਰੇ ਨਾਲ ਵੀ, ਤੇ ਇਸ਼ਕਾ ਨੂੰ ਤੇ ਇੱਕ ਮਿੰਟ ਨਹੀਂ ਆਪਣੀ ਅੱਖਾਂ ਤੋਂ ਪਰੇ ਹੋਣ ਦਿੰਦੀ। ਤਾਂ ਹੀ ਮੈਂ ਕਹਿਣ ਨਹੀਂ ਸਾਂ, ਦਾਦੀ ਦਾ ਨਾ ਧਿਆਨ ਲੱਗਾ ਹੋਣਾ ਵਾ ਵੀ ਕੁੜੀ ਨਾਨਕੇ ਜਾ ਕੇ ਬੈਠੀ ਹੈ ਤੇ ਦਿਲ ਨਹੀਂ ਲੱਗਣ ਦਿਆ ਦਾਦੀ ਦਾ।
ਮੈਨੂੰ ਲੱਗਦਾ ਲੱਕੀ ਦੇ ਨਾਲ ਕੁਝ ਜ਼ਿਆਦਾ ਹੀ ਪਿਆਰ ਨਹੀਂ ਕਰਦੀ ਉਹ, ਹੈ ਨਾ?
ਹਾਂਜੀ ਹਾਂਜੀ, ਬਹੁਤ ਪਿਆਰ ਕਰਦੀ ਆ। ਮਤਈ ਆ, ਪਰ ਮੰਮਾ ਇਹ ਨਾ ਸੋਚੋ ਵੀ ਪਿਆਰ ਨਹੀਂ ਕਰਦੀ। ਕੋਈ ਕਦੀ ਉਹਨਾਂ ਨੇ ਮੈਨੂੰ ਤੰਗ ਨਹੀਂ ਕੀਤਾ, ਕਦੀ ਉਹਨਾਂ ਨੇ ਕਿਤੇ ਮੈਨੂੰ ਮਿਹਣਾ ਨਹੀਂ ਦਿੱਤਾ ਹੈਗਾ।
ਸੀਮਾ ਪੁੱਤ, ਮੈਨੂੰ ਲੱਗਦਾ ਹੁਣ ਤੈਨੂੰ ਨਾ ਝੂਠ ਬੋਲਣਾ ਵੀ ਆ ਗਿਆ। ਮੇਰੀ ਔਲਾਦ ਨਾ, ਮੈਨੂੰ ਆਪਣੀ ਔਲਾਦ ਤੇ ਮਾਣ ਹੈ ਕਿ ਮੇਰੀ ਔਲਾਦ ਝੂਠ ਨਹੀਂ ਬੋਲਦੀ, ਲੇਕਿਨ ਅੱਜ ਮੈਨੂੰ ਪਤਾ ਵੇਖਦੀ ਪਈ ਹਾਂ ਮੈਂ ਕਿ ਮੇਰੀ ਕੁੜੀ ਝੂਠ ਹੀ ਬੋਲਣ ਲੱਗ ਪਈ ਆਪਣੀ ਮਾਂ ਅੱਗੇ। ਉਹੀ ਮੇਰੀ ਧੀ ਹੈ ਜਿਹੜੀ ਮੈਨੂੰ ਆਪਣੀ ਸਹੇਲੀ ਸਮਝਦੀ ਸੀ ਤੇ ਕੋਈ ਗੱਲ ਨਹੀਂ ਸੀ ਮੇਰੇ ਕੋਲ ਲੁਕਾਉਂਦੀ ਹੁੰਦੀ, ਤੇ ਹੁਣ ਮੈਂ ਪੁੱਛਦੀ ਪਈ ਹਾਂ ਤੇ ਤੂੰ ਮੈਨੂੰ ਦੱਸਦੀ ਨਹੀਂ।
ਨਹੀਂ ਮੰਮਾ, ਤੁਹਾਨੂੰ ਤਾਂ ਐਵੇਂ ਲੱਗਣ ਦਿਆ, ਮੈਂ ਕਦੀ ਨਹੀਂ ਝੂਠ ਬੋਲਾਂਗੀ, ਉਹ ਵੀ ਤੁਹਾਡੇ ਨਾਲ। ਮੈਂ ਤਾਂ ਤੁਹਾਨੂੰ ਹਰੇਕ ਗੱਲ ਆਪਣੀ ਦੱਸਦੀ ਆ, ਮੈਂ ਨਹੀਂ ਝੂਠ ਬੋਲਦੀ। ਚਲੋ।
ਮੇਰੇ ਪੁੱਤ।
ਮੰਮਾ, ਮੈਂ ਕੀ ਤੁਹਾਨੂੰ ਦੱਸਾਂ, ਮਾਵਾਂ ਨੂੰ ਤਾਂ ਹਮੇਸ਼ਾ ਪਤਾ ਲੱਗ ਜਾਂਦਾ ਹੈ ਕਿ ਧੀ ਦੁਖੀ ਆ, ਪਰ ਮੈਂ ਤੁਹਾਨੂੰ ਦੱਸ ਕੇ ਦੁਖੀ ਨਹੀਂ ਕਰਨਾ ਚਾਹੁੰਦੀ। ਆਪਣਾ ਦੁੱਖ ਦਰਦ ਆਪਣੇ ਮਨ 'ਚ ਹੀ।
ਹਾਂ, ਲੱਕੀ।
ਲੱਕੀ।
ਲੱਕੀ ਕਹਿਤਾ ਹੀ ਹੁਣ ਮੈਂ।
ਜੋ।
ਆ ਸੋਨਾ ਸੀਨ ਨਹੀਂ ਜੇ ਹੋਣਾ। ਫੇ ਭਰਾ ਬਾਅਦ ਗੱਲ ਕਰ ਲਈ ਇਸ ਬੇਸ ਤੇ ਹੁਣ।
ਆਹ, ਬਾਅਦ ਚ ਕਰ ਲਈ।
ਹੁਣ ਸਾਡੀ ਚਾਹ।
ਹਾਂਜੀ ਮੰਮਾ, ਬੁਲਾਇਆ ਸੀ?
ਉਹ ਸਭ ਸੱਚ ਨਾ ਉਹਨਾਂ ਨੇ ਆਪ ਹੀ ਦੱਸ ਦੇਣਾ ਵਾ। ਤੁਸੀਂ ਜਾਓ ਚਾਚੀ, ਲੈ ਕੇ ਜਾਓ ਮੰਮੀ ਨੂੰ।
ਚਲੋ ਚਲੋ।
ਸਰਪੰਚ ਸਾਹਿਬ, ਤੁਹਾਡੀ
ਲੱਕੀ ਕਿੱਥੇ?
ਉੱਥੇ ਰੱਖ ਕੇ ਚਲੇ ਗਏ ਨਹੀਂ।
ਨਹੀਂ ਮੈਨੂੰ।